ਸਿਰਾ ਗੱਲਬਾਤ। ਇਹਨਾਂ ਨੇ ਤਾਂ ਇੰਨਾ ਵੀ ਦੱਸਤਾ ਵੀ ਲਾਈ ਵੀਲ ਜਿਹੜਾ ਟੁੱਟੇ ਨਾ, ਕਹਿੰਦੇ ਵੀ ਉਹਨੂੰ ਵੀ ਮ- ਜੋੜ ਲਾ ਸਕਦੀ ਹੈ ਇਹ। ਲੈ ਆਪਾਂ ਹੁਣ ਜੋੜ ਲਾ ਕੇ ਦੇਖਦੇ ਆ ਰਿਜ਼ਲਟ ਇਹਦਾ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਤੁਹਾਨੂੰ ਅੱਜ ਇੱਕ ਨਵੀਂ ਟ੍ਰਿਕ ਫੇਰ ਦੇਣ ਲੱਗੇ ਆ ਤੇ ਇੱਕ ਇਹੋ ਜਿਹੀ ਚੀਜ਼ ਦੱਸਾਂਗੇ ਤੁਹਾਨੂੰ, ਜਿੰਦੇ ਲਾ ਦੂ ਬਈ ਜਿੰਦੇ। ਫੈਵਿਕੁੱਕਾਂ ਤੁਸੀਂ ਬਹੁਤ ਲਾਈਆਂ ਹੋਣਗੀਆਂ, ਐਮ ਸੀਲਾਂ ਬਹੁਤ ਚੀਜ਼ਾਂ ਲਾਈਆਂ ਹੋਣਗੀਆਂ, ਜਿਵੇਂ ਕਿ ਪਲਾਸਟਿਕ ਦੀ ਚੀਜ਼ ਟੁੱਟ ਜਾਂਦੀ ਹੈ, ਉਹ ਇਹੋ ਜਿਹੀ ਚੀਜ਼ ਹੈ ਲੋਹੇ ਤੇ ਵੀ ਕੰਮ ਕਰ ਜਾਂਦੀ ਹੈ। ਜੇ ਮਾੜੀ ਮੋਟੀ ਚੀਜ਼ ਲੋਹੇ ਦੀ ਹੋਵੇ ਨਾ, ਉਹਦੇ ਉੱਪਰ ਵੀ ਪੂਰਾ ਵਧੀਆ ਕੰਮ ਕਰਦੀ ਹੈ। ਤੁਹਾਨੂੰ ਰਿਜ਼ਲਟ ਅਸੀਂ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ। ਲਈ ਪਹਿਲਾਂ ਡਾਕਟਰ ਸਾਹਿਬ ਖੜੇ ਨੇ ਇੱਧਰ, ਤੇ ਇਹਨਾਂ ਦੀ ਟੁੱਟ ਗਈ ਲਾਈਟ, ਪਹਿਲਾਂ ਇਹਦਾ ਕਰਾਂਗੇ ਹੱਲ। ਡਾਕਟਰ, ਕਿੰਨੀ ਕੁ ਵਾਰੀ ਲਵਾ ਲਵੇ?
ਭਾਈ ਇਹ ਤਾਂ ਪਤਾ ਹੀ ਨਹੀਂ, ਅਣਗਿਣਤ ਵਾਰ ਲਵਾ ਲਈ ਯਾਰ, ਇਹ ਤਾਂ ਲੈ ਜਾਂਦੀ ਹੈ, ਲਵਾ ਲੈਣਾ, ਜੜਾ ਲੈਣਾ, ਫੇਰ ਟੁੱਟ ਜਾਂਦੀ ਹੈ।
ਫੈਵਿਕੁੱਕ ਹੀ ਲਵਾਈ ਹੈ।
ਫੈਵੀਕਵਿਕ ਕੀ ਪਤਾ ਨਹੀਂ ਕੀ ਕਰਦੇ ਨੇ, ਟੁੱਟ ਜਾਂਦਾ ਫੈਵੀਕਵਿਕ ਨਾਲ।
ਆਹ ਦੇਖ, ਲੀਰਾਂ ਲੂਰਾਂ ਲਾ ਕੇ ਬਹੁਤ ਬਾਈ ਨੁਕ ਰੇਤਾ ਪਾ ਕਦੇ ਕੁਛ ਕਰਦਾ ਤੇ ਬਾਹਲਾ ਕੁਛ ਕਰ ਦੇਣਾ ਬਈ ਇਹ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ।
ਰੇਤਾ ਪਾ ਕੇ ਬਾਈ ਬਹੁਤ ਕੁਝ ਕਰਕੇ।
ਅੱਜ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਚੀਜ਼ਾਂ ਆਉਂਦੀਆਂ ਨੇ ਬਈ ਇਹਨਾਂ ਨੂੰ ਜੋੜਨ ਵਾਸਤੇ। ਹਰੇਕ ਚੀਜ਼ ਦਾ ਹੱਲ ਹੈ, ਅੱਜ ਦੀ ਦੁਨੀਆ 'ਚ ਸਾਰੀ ਚੀਜ਼ਾਂ ਦਾ ਹੱਲ ਹੈ। ਲਈ ਵੀਡੀਓ ਸ਼ੇਅਰ ਕਰ ਦਿਓ, ਤੁਹਾਨੂੰ ਇੱਕ ਜਾਦੂ ਦੀ ਛਟੀ ਦਿਖਾਵਾਂਗੇ। ਤੁਸੀਂ ਕਹਿੰਦੇ ਵੀ ਫੈਵੀਕੁੱਕ ਵੀ ਤਾਂ ਯਾਰ ਬਹੁਤ ਲਾਈ ਹੋ, ਪਰ ਇਹਦੇ ਸਾਥੀ ਇੱਕ ਹੋਰ ਵੀ ਹੈ, ਇਹਦਾ ਸਾਥੀ ਇੱਕ ਹੋਰ ਹੈ, ਇਹ ਫੇਰ ਕਰਦੇ ਆ ਕੰਮ, ਜਾਦੂ ਵਾਂਗੂ ਕਰੂਗੀ ਕੰਮ ਬਾਈ, ਜਾਦੂ ਵਾਂਗੂ। ਲਈ ਵੀਡੀਓ ਸ਼ੇਅਰ ਕਰ ਦੋ ਤੇ ਨਾਲ ਇਹਦੀ ਆਹ ਚੀਜ਼ ਹੈ, ਨਾਲ ਇਹਦੇ ਆਹ ਦੇਖ ਸਕਦੇ ਹੋ, ਆਹ ਚੀਜ਼ਾਂ ਨਾ ਦੋਨੇ, ਜਦੋਂ ਇਹ ਦੋਨੇ ਜੁੜ ਜਾਂਦੀਆਂ ਨਾ ਤਾਂ ਬਾਬੇ ਸਿਰਾ ਕਰ ਦਿੰਦੇ ਕੰਮ ਸਿਰਾ। ਲੈ ਪਹਿਲਾਂ ਆਪਾਂ ਡਾਕਟਰ ਦਾ ਹੱਲ ਕਰਾਂਗੇ ਤੇ ਫੇਰ ਤੁਹਾਨੂੰ ਆਹ ਪੂੰਛ ਦੇਖੋ, ਇਹ ਓਰੀਜਨਲ ਪੂੰਛ ਹੈ, ਇਹਦੇ ਭਾਵੇਂ ਇਕੱਲੀ ਫੈਵਿਕਵਿਕ ਆਪਾਂ ਲਾਵਾਂਗੇ ਨਾ ਤਾਂ ਕੰਮ ਨਹੀਂ ਕਰਨੀ ਇਹਨੇ, ਜਿੰਨੀ ਮਰਜ਼ੀ ਵਾਰੀ ਲਾ ਲਓ, ਕਿਉਂਕਿ ਐਂ ਆ ਜੂਗੀ, ਐਂ ਆ ਜੂ। ਜੇ ਆਪਾਂ ਇਹਦੇ ਨਾਲ ਲਾਵਾਂਗੇ ਨਾ ਤਾਂ ਬਾਬੇ ਜਮੀ ਸਿਰਾ ਕੰਮ ਕਰ ਦੂ। ਇਹਨੂੰ ਆਪਾਂ ਇਸ ਤਰ੍ਹਾਂ ਜੋੜ ਕੇ ਪੂਰਾ ਵਧੀਆ ਗੱਲ ਬਣਾਵਾਂਗੇ। ਪਹਿਲਾਂ ਆਪਾਂ ਜਿਹੜਾ ਕੰਮ ਹੈ ਉਹ ਕਰਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਣੇ ਆ ਇਹਨੂੰ ਵੀ ਓਕੇ ਦੀ ਰਿਪੋਰਟ ਕਰਕੇ। ਲੈ ਇਹ ਤੁਸੀਂ ਕੀ ਕਰਨਾ, ਪਹਿਲਾਂ ਇਹਦਾ ਜੋੜਨਾ ਆਹ ਦੇਖੋ ਜੀ, ਪਹਿਲਾਂ ਜਿੱਥੇ ਵੀ ਟੁੱਟੀ ਹੋਈ ਆ ਇਕੱਲੀ ਤੁਸੀਂ ਫੈਵੀਕੁੱਕ ਡੋਲਣੀ ਆ ਉਹਦੇ ਉੱਪਰ। ਜਿੱਥੇ ਕੋਈ ਚੀਜ਼ ਟੁੱਟੀ ਹੋਈ ਨਾ, ਭਾਵੇਂ ਲੋਹੇ ਦੀ ਚੀਜ਼ ਕਿਉਂ ਨਾ ਹੋਵੇ, ਉਹਨੂੰ ਵੀ ਕੁਛ ਖੜਾ ਦਿੰਦੀ ਹੈ ਇਹ, ਪਰ ਬਾਹਲੀ ਮੋਟੀ ਨਾ ਹੋਵੇ ਲੋਹੇ ਚੀਜ਼, ਕੋਈ ਪਤਲੀ ਹੋਵੇ। ਆਹ ਦੇਖੋ ਜੀ, ਇਹ ਰੇਤਾ ਜਾਂ ਇੰਨਾ ਕੀਮਤੀ ਹੈ ਇਹਦੇ ਵਾਸਤੇ, ਸਿਰਾ ਲਾ ਦਿੰਦਾ ਸਿਰਾ ਜਮੀ। ਇਹ ਆਹ ਦੇਖੋ ਜੀ, ਇਸ ਤਰ੍ਹਾਂ ਲਾਉਣਾ ਤੁਸੀਂ ਨੇ, ਕੋਈ ਬਹੁਤਾ ਵੱਡਾ ਕੰਮ ਨਹੀਂ ਹੈਗਾ, ਨਾ ਤੁਸੀਂ ਕੱਪੜਾ ਲਾਉਣਾ ਨਾ ਕੋਈ ਹੋਰ ਚੀਜ਼ ਲਾਉਣਾ, ਬਸ ਇਕੱਲਾ ਰੇਤੇ ਜਿਹਨੂੰ ਐਂ ਪਾ ਦੇਣੋ ਤੇ ਉੱਤੋਂ ਦੀ ਫੈਵੀਕੁੱਕ ਲਾ ਕੇ ਨਾ ਗੱਲ ਬਣਾ ਦੂ ਗੱਲ ਬਈ ਗੱਲ, ਸਿਰਾ ਗੱਲਬਾਤ। ਇਹਨਾਂ ਨੇ ਤਾਂ ਇੰਨਾ ਵੀ ਦੱਸਤਾ ਵੀ ਲਾਈ ਵੀਲ ਜਿਹੜਾ ਟੁੱਟੇ ਨਾ, ਕਹਿੰਦੇ ਵੀ ਉਹਨੂੰ ਵੀ ਮ- ਜੋੜ ਲਾ ਸਕਦੀ ਹੈ ਇਹ। ਲੈ ਆਪਾਂ ਹੁਣ ਜੋੜ ਲਾ ਕੇ ਦੇਖਦੇ ਆ ਰਿਜ਼ਲਟ ਇਹਦਾ। ਇੱਥੇ ਪਾਉਣੇ ਆ, ਠੀਕ ਹੈ ਬਈ, ਤੇ ਆਹ ਲੈ ਬਈ, ਪੂਰਾ ਵਧੀਆ ਰਿਜ਼ਲਟ ਹੈ ਬਈ ਇਹਦਾ।
ਇੱਕ ਵਾਰੀ ਤੁਸੀਂ ਵਰਤ ਕੇ ਦੇਖਿਓ ਬਈ ਇਹਨੂੰ, ਕਿਉਂਕਿ ਆਮ ਦੁਕਾਨਾਂ ਤੇ ਛੇਤੀ ਨਹੀਂ ਆਉਂਦੀ, ਤੁਸੀਂ ਮੰਗਵਾ ਸਕਦੇ ਹੋ। ਲੈ ਵੀ ਦੇਖ ਡਾਕਟਰ, ਬਣ ਗਈ ਲਾਈਟ, ਸਿਰਾ ਲੱਗ ਗਿਆ ਨਾ ਹੈ।
ਹੂੰ, ਪੂਰੀ ਵਧੀਆ। ਉਹ ਜਿਹੜਾ ਹਿਲਦੀ ਸੀ ਪਹਿਲਾਂ ਤਾਂ ਇਹ, ਉਹਦੀ ਟੁੱਟ ਜਾਂਦੀ ਥੋੜੇ ਦਿਨਾਂ ਬਾਅਦ।
ਇਹ ਹਲਦੀ ਹੁਲਦੀ ਨਹੀਂ ਬਈ, ਸਿਰਾ ਗੱਲਬਾਤ ਆ ਸਿਰਾ। ਆਏ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ। ਆ ਦੇਖੋ, ਜੇ ਆਪਾਂ ਪਹਿਲਾਂ ਫੈਵਿਕਿਕ ਲਾਵਾਂਗੇ ਨਾ ਕੱਲੀ, ਇਹਨੇ ਖੜਨਾ ਹੀ ਨਹੀਂ ਹੈਗਾ। ਆਪਾਂ ਕੀ ਕਰਾਂਗੇ, ਇਹਨੂੰ ਸਹੀ ਢੰਗ ਨਾਲ ਨਾ ਇਸ ਤਰ੍ਹਾਂ ਫੜਾਂਗੇ ਤੇ ਆਪਾਂ ਥੋੜੀ ਫੈਵਿਕਿਕ ਪਾਵਾਂਗੇ ਤੇ ਆਪਾਂ ਥੋੜਾ ਜਿਹਾ ਉਹੀ ਰੇਤਾ ਜਿਹਦੇ ਉੱਪਰ ਪਾ ਦਾਂਗੇ। ਇਹ ਹੁਣ ਦੇਖਿਓ ਬਈ ਕੰਮ ਕਰਦੇ ਇਹ। ਇਹਨੂੰ ਖੋਲ ਕੇ ਦੇ ਵੀ, ਇਹਨੂੰ ਚੰਗੀ ਤਰ੍ਹਾਂ ਪਾ ਕੇ ਨਾ ਤੁਸੀਂ ਆ ਰੇਤਾ ਜਿਹਾ ਪਾ ਦਿਓ ਕੱਲਾ ਬਸ। ਲੈ ਬਾਬੇ, ਗੱਲ ਬਣਾ ਦਿੰਦੇ, ਗੱਲ ਪੂਰੀ ਸਿਰਾ ਲਾ ਦਿੰਦੇ ਕੰਮ ਇਹ। ਆਪਾਂ ਹੀ ਮਾੜੀ ਫੈਵਿਕਿਕ, ਮੈਂ ਕਹਿੰਦਾ ਹਲਦੀ ਹੁਲਦੀ ਨਹੀਂ ਹੈਗੀ ਇਹ ਫਿਰ। ਐ ਤੇਰੀ, ਲੈ ਦੇਖ ਆ ਢੱਕਣ ਆ ਦੇਖੋ ਕਿੰਨੇ ਕੁ ਟਾਈਮ ਦੇ ਵਿੱਚ ਇਹ ਕੰਮ ਕਰਦੀ ਹੈ। ਕੱਲੀ ਫੈਵਿਕਿਕ ਕਦੇ ਨਹੀਂ ਕੰਮ ਕਰਦੀ, ਇਹਦੇ ਨਾਲ ਹੀ ਕੰਮ ਕਰਦੀ ਹੈ ਇਹ। ਬਸ ਤੁਸੀਂ ਦੋ ਕੁ ਮਿੰਟ ਇਸ ਤਰ੍ਹਾਂ ਫੜ ਕੇ ਰੱਖਣਾ, ਉਸ ਤੋਂ ਬਾਅਦ ਸਿਰਾ ਗੱਲਬਾਤ ਬਣਾ ਦਿਓ ਬਈ। ਦੇਖ ਸਕਦੇ ਹੋ, ਕਿਉਂਕਿ ਇਹ ਓਰੀਜਨਲ ਪੂੰਛ ਹੈ, ਇਹ ਟੁੱਟ ਕੇ ਨਾ ਇਹ ਨਾਲ ਇਕੱਠੀ ਹੁੰਦੀ ਨਹੀਂ ਹੁੰਦੀ, ਉਹਨੂੰ ਵੀ ਖੜਾਤੀ ਬਈ ਇਹਨਾਂ ਨੇ, ਪੂਰੀ ਸਿਰਾ ਗੱਲਬਾਤ ਬਣਾਤੀ ਜਮਾ। ਲੈ ਵੀ ਲੋਹਾ ਹੀ ਬਣਾ ਦਿੰਦੇ ਆ ਲੋਹਾ। ਲੈ ਵੀ ਲਾਈਟ ਨਹੀਂ ਹਾਲੀ ਡਾਕਟਰ ਹੁਣ, ਸਿਰਾ ਗੱਲ ਬਣ ਗਈ ਤੇਰੀ।
ਬਸ ਠੀਕ।
ਆਹ ਦੇਖ ਸਕਦਾ ਬਈ, ਟੁੱਟਦੀ ਟਾਟਦੀ ਨਹੀਂ ਹੈਗੀ। ਲੈ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਕਰਕੇ ਦੱਸਿਓ ਜ਼ਰੂਰ।